ਬਟਾਲਾ ਦੇ ਨੌਜਵਾਨਾਂ ਨੇ ਰੱਖਿਆ ਹੈ ਵੱਖਰਾ ਸ਼ੌਂਕ। ਆਖਦੇ ਨੇ ਲੋਕਾਂ ਨੇ ਕਬੂਤਰ ਅਤੇ ਹੋਰ ਐਸੇ ਪੰਛੀ ਜਾਂ ਜਾਨਵਰ ਰੱਖੇ ਹਨ ਅਤੇ ਕੈਦ ਕਰਕੇ ਪਾਲਤੂ ਰੱਖੇ ਹਨ, ਪਰ ਉਹਨਾਂ ਦਾ ਮਨ ਸੀ ਕਿ ਉਹ ਜਾਨਵਰ ਉਹ ਰੱਖਣਾ ਚਾਹੁੰਦੇ ਹਨ ਜੋ ਆਜ਼ਾਦ ਰਹੇ ਅਤੇ ਇਸ ਸ਼ੌਂਕ ਨੂੰ ਪੂਰਾ ਕਰਨ ਦੇ ਲਈ ਉਹਨਾਂ ਨੇ ਲੱਭ ਲਿਆਂਦਾ ਹੈ ਬਾਜ। ਉੱਥੇ ਹੀ ਇਸ ਬਾਜ ਨੂੰ ਪਾਲਣ ਵਾਲੇ ਨੌਜਵਾਨ ਮਨੀ ਸਿੰਘ ਨੇ ਦੱਸਿਆ ਕਿ ਇਹ ਆਜ਼ਾਦ ਪੰਛੀ ਹੈ ਅਤੇ ਉਹਨਾਂ ਨੇ ਵੀ ਇਸ ਨੂੰ ਆਜ਼ਾਦ ਹੀ ਰੱਖਿਆ ਅਤੇ ਇਸ ਬਾਜ ਨੂੰ ਵੱਖਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ। ਮਨੀ ਸਿੰਘ ਨੇ ਦੱਸਿਆ ਕਿ ਇਸ ਦੇ ਲਈ ਕੋਈ ਪਿੰਜਰਾ ਨਹੀਂ ਹੈ, ਬਲਕਿ ਘਰ ਦੀ ਛੱਤ ਦੇ ਉੱਪਰਲੇ ਕਮਰੇ ਵਿੱਚ ਖਾਸ ਤੌਰ ਤੇ ਇਸ ਦੇ ਲਈ ਬਿਸਤਰਾ ਅਤੇ ਰੋਜ਼ਾਨਾ ਆਪਣੇ ਸ਼ਿਕਾਰ ਦੇ ਲਈ ਇਹ ਉਡਾਰੀ ਮਾਰਦਾ ਹੈ ਅਤੇ ਆਪਣਾ ਸ਼ਿਕਾਰ ਕਰਕੇ ਵਾਪਸ ਉੱਥੇ ਉਹਨਾਂ ਦੇ ਘਰ ਪਰਤ ਆਉਂਦਾ ਹੈ। ਜੇਕਰ ਉਸ ਨੂੰ ਸ਼ਿਕਾਰ ਨਾ ਮਿਲੇ ਤਾਂ ਕਈ ਵਾਰ ਉਹ ਖੁਦ ਉਸ ਦੀ ਖੁਰਾਕ ਦਾ ਇੰਤਜ਼ਾਮ ਕਰਦੇ ਹਨ ਅਤੇ ਇਸ ਬਾਜ਼ ਦੀ ਦੇਖ ਰੇਖ ਦੇ ਲਈ ਹਰ ਤਰ੍ਹਾਂ ਦੀਆਂ ਸਹੂਲਤਾਂ ਦੇਣ ਵਾਲੇ ਇਹ ਦੋ ਦੋਸਤਾਂ ਦਾ ਕਹਿਣਾ ਹੈ ਕਿ ਹਾਲੇ ਇਹ ਛੋਟਾ ਬੱਚਾ ਹੈ ਅਤੇ ਉਸ ਦੀ ਉਮਰ ਕਰੀਬ 1 ਸਾਲ ਹੈ ਅਤੇ ਉਹ ਇਸ ਨੂੰ ਕਦੇ ਪਿੰਜਰੇ ਦੇ ਵਿੱਚ ਕੈਦ ਨਹੀਂ ਕਰਕੇ ਰੱਖਣਗੇ।
ਹਾਂਜੀ, ਆਪਣਾ ਨਾਮ ਆ ਜੀ ਮਨੀ ਸਿੰਘ ਤੇ ਆਪਾਂ ਗੁਰਦਾਸਪੁਰ ਤੋਂ ਬਿਲੋਂਗ ਕਰਦੇ ਹਾਂ, ਉਹਦੇ ਨੇੜੇ ਬਟਾਲਾ। ਹਾਂਜੀ, ਤੇ ਆਪਾਂ ਜੀ ਇਹ ਰੱਖਿਆ, ਆਪਾਂ ਤੇ ਸ਼ੌਂਕ ਨਾਲ ਰੱਖਿਆ ਇਹ ਬਾਜ, ਕਿਉਂਕਿ ਲਾਗੇ ਸਾਗੇ ਬਹੁਤ ਸਾਰਿਆਂ ਨੇ ਕਹਿੰਦੇ ਕਬੂਤਰ ਕੁੱਤੇ ਵਗੈਰਾ ਸਾਰਿਆਂ ਨੂੰ ਸੰਗਲ ਪਾ ਕੇ ਵਗੈਰਾ ਵਗੈਰਾ ਕਰਕੇ ਰੱਖੇ ਸੀ।
ਮਨੀ, ਇਹਦਾ ਥੋੜਾ ਦਰਸ਼ਨ ਕਰਾਓ ਹਾਂ ਬਾਜ ਦੇ।
ਤੇ ਆਪਣਾ ਸ਼ੌਕ ਹੀ ਵੀ ਇੱਕ ਆਜ਼ਾਦ ਜਾਨਵਰ ਰੱਖਣਾ, ਆਜ਼ਾਦ ਪੰਛੀ ਕੋਈ ਵੀ ਉਹਨੂੰ ਰੱਖਣਾ। ਤੇ ਆਪਾਂ ਫਿਰ ਬਾਜ ਨੂੰ ਰੱਖਿਆ ਵੀ ਇੱਕ ਹੈ ਵੀ ਅਲੱਗ ਆ ਤੇ ਰੱਖਣਾ ਵੀ ਆਜ਼ਾਦ ਹੀ ਆ। ਹੁਣ ਇਹ ਆਪ ਦਾ ਸ਼ਿਕਾਰ ਇਹ ਆਪ ਕਰਦਾ ਵਾ, ਫਿਰ ਸ਼ਾਮ ਨੂੰ ਘਰ ਪਰਤ ਆਉਂਦਾ ਤੇ ਉਸੇ ਕਮਰੇ 'ਚ ਆ ਕੇ ਬਸ ਸੁੱਖ ਲੈਂਦਾ ਹੈ ਰਾਤ ਨੂੰ, ਫਿਰ ਸਵੇਰ ਨੂੰ ਇਹਦਾ ਬੂਹਾ ਖੋਲ੍ਹ ਦਈਦਾ, ਆਪੇ ਨਿਕਲ ਜਾਂਦਾ ਹੈ।
ਕਿੱਦਾਂ ਦੀਆਂ ਸਹੂਲਤਾਂ ਇਹਦੇ ਵਾਸਤੇ ਵੱਖਰੀਆਂ ਰੱਖੀਆਂ ਜੀ?
ਇਹਦੇ ਲਈ ਸਹੂਲਤਾਂ ਇੱਦਾਂ ਵਾ ਵੀ ਮਹਾਰਾਜ ਇਹਦੇ ਲਈ ਏਸੀ ਲੱਗਾ ਆ, ਕੂਲਰ ਲੱਗਾ ਆ ਜੀ, ਇੱਕ ਨਵਾਂ ਲਿਆਂਦਾ ਸੀ ਇੱਥੇ ਵੀਰ ਹੋਣਾ, ਥੋੜ੍ਹਾ ਚਿਰ ਹੀ ਹੋਈ ਆ, ਮਹੀਨਾ ਕੀ ਹੋਇਆ ਵਾ। ਉਸ ਤੋਂ ਬਾਅਦ ਅਸੀਂ ਇਹ ਬਾਜ ਨੂੰ ਲਿਆਂਦਾ ਥੋੜ੍ਹੇ ਦੇਰੀ ਬਾਅਦ, ਤੇ ਕੂਲਰ ਆ ਤੇ ਫਿਰ ਇਹਦਾ ਬੈੱਡ ਆ ਇੱਕ ਵੱਖਰਾ ਸਿੰਗਲ ਬੈੱਡ, ਤੇ ਉਹਦੇ 'ਤੇ ਇਹਦੇ ਆਸਣ ਲਾਇਆ ਵਾ, ਉਹਦੇ 'ਤੇ ਆਪਣਾ।
ਤੁਸੀਂ ਆਪ ਕੀ ਕਰਦੇ ਹੋ ਜੀ?
ਆਪਾਂ ਜੀ ਇੱਥੇ ਆਪਣੀ ਅਕੈਡਮੀ ਆ, ਸੰਤ ਬਾਬਾ ਹਜ਼ਾਰਾ ਸਿੰਘ ਸੰਗੀਤ ਅਕੈਡਮੀ, ਤੇ ਉਹਨਾਂ ਦੇ ਹੈਗੇ ਆ, ਉਹਨਾਂ ਨੂੰ ਚਲਾ ਰਿਹਾ ਉਸਤਾਦ ਜੀ, ਉਸਤਾਦ ਭਾਈ ਪਰਮਜੀਤ ਸਿੰਘ ਜੀ, ਤੇ ਕੀਰਤਨ ਦੀ ਸੰਥਿਆ ਦਿੰਦੇ ਆ, ਗੁਰਬਾਣੀ ਸੰਥਿਆ, ਤਬਲਾ ਸਿਖਾਉਂਦੇ ਨੇ।
ਇਹਨੂੰ ਹੁਣ ਫਿਰ ਕੋਲ ਹੀ ਰੱਖਣਾ ਹੈ?
ਹਾਂਜੀ, ਕੋਲ ਹੀ ਆ ਜੀ ਮਹਾਰਾਜ।
ਆਪਣਾ ਨਾਮ ਦੱਸ।
ਮੇਰਾ ਨਾਮ ਜੀ ਕਰਨਦੀਪ ਸਿੰਘ ਹੈ ਜੀ।
ਅੱਛਾ, ਕਿਵੇਂ ਇਹਦਾ ਰੂਟੀਨ ਰਹਿੰਦੀ ਹੈ ਸਵੇਰੇ?
ਇਹਦੀ ਰੁਟੀਨ ਵੀਰ ਜੀ, ਇਹ ਸਵੇਰੇ ਸਵਖਤੇ ਉਡਾਰੀ ਭਰਦਾ ਜੀ 6 ਵਜੇ ਨਾਲ ਤੇ 8 ਵਜੇ ਨਾਲ ਮਤਲਬ ਕਿ ਮੁੜ ਕੇ ਆ ਜਾਂਦਾ ਸ਼ਿਕਾਰ ਲੈ ਕੇ ਆਪਣਾ।
ਡਰ ਨਹੀਂ ਲੱਗਦਾ ਇਹਦੇ ਤੋਂ? ਲੋਕੀ ਤੇ ਡਰਦੇ ਹੋਣਗੇ।
ਨਹੀਂ, ਸ਼ੌਂਕ ਨੂੰ ਮੈਂ ਡਰ ਕਾਹਦਾ ਇਹਦੇ ਨਾਲ, ਸ਼ੌਂਕ ਆ ਇੱਕ।
ਜਦੋਂ ਇਦਾਂ ਰੱਖ ਕੇ ਬੈਠੇ ਹੋ ਤੇ ਲੋਕ ਵੀ ਆ ਕੇ ਵੇਖਦੇ ਹੋਣਗੇ, ਸੈਲਫੀ ਵੀ ਖਿੱਚਦੇ ਹੋਣਗੇ।
ਹਾਂਜੀ, ਲੋਕ ਬੜੇ ਵੇਂਹਦੇ ਆ, ਜੇ ਵੱਡੇ ਵੱਡੇ ਨੂੰ ਖੜੀਦਾ ਤੇ ਉਦੋਂ ਬਹੁਤ ਲੋਕੀ ਫੋਟੋਆਂ ਖਿਚਾਉਂਦੇ ਇਹਦੇ ਨਾਲ।
ਤੇ ਕਿਵੇਂ ਦਾ ਇਹਦਾ ਰੂਟੀਨ ਕੀ ਰਹਿੰਦੀ ਹੈ, ਕਿਵੇਂ ਇਹਨੂੰ ਰੋਟੀ ਦਿੰਦੇ
ਰੋਟੀ ਦੇ ਮਾਸ ਖਾਂਦੇ ਜੀ, ਜੇ ਉਹ ਕਿਤੇ ਨਹੀਂ ਸ਼ਿਕਾਰ ਹੁੰਦਾ ਉਦੋਂ ਫਿਰ ਮਾਸ ਲਿਆ ਕੇ ਦੇ ਦਈਦਾ ਜੀ ਇਹਨੂੰ।
ਭਾਈ ਸਾਹਿਬ ਸਭ ਤੋਂ ਬਹੁਤ ਅੱਛੀ ਗੱਲ।
ਇਹਦਾ ਕੋਈ ਡਰ ਖਤਰਾ ਕਿ ਨਹੀਂ ਇਹਦਾ?
ਨਹੀਂ, ਡਰ ਖਤਰਾ ਇਹਦਾ ਵੇਖੋ ਵੀ ਹੁਣ ਉਹ ਬੰਦੇ ਤੇ ਡਿਪੈਂਡ ਹੁੰਦਾ ਜਿੱਦੇ ਮਾਹੌਲ ਚੱਲਣਾ। ਜੇ ਇਹਨੂੰ ਸਤਾਓਗੇ ਫਿਰ ਇਹ ਗਾੜੀਆਂ ਪੈਂਦਾ ਹੁੰਦਾ ਗਾ ਜੀ।
ਕਿੰਨੇ ਕੁ ਚਿਰ ਦਾ ਹੈ?
ਇਹ ਜੇ ਸਾਲ ਕੁ ਦਾ ਜੀ ਬੱਚਾ ਏ। ਇਹ 5 ਸਾਲਾਂ ਦੇ ਜੋ ਹੋ ਜਾਂਦੇ ਉਦੋਂ ਪੂਰੇ ਮੱਗੇ ਹੋ ਜਾਂਦੇ ਆ ਵੱਡੇ।
ਉਡਾਰੀ ਕਿੰਨੀ ਕੁ ਮਾਰਦਾ ਹੈ?
ਇਹ ਉਡਾਰੀ ਹਜੇ ਘੱਟ ਹੀ ਮਾਰਦਾ ਇਹ ਬੱਚਾ ਨਾ, ਜਿਹੜੇ ਵੱਡੇ ਹੁੰਦੇ ਆ ਉਹ ਬਥੇਰੀ ਥਾਂ ਜਾਂ।
ਸ਼ਿਕਾਰ ਆਪਣਾ ਆਪੇ ਲੱਭ ਲਿਆਂਦਾ?
ਹਾਂਜੀ, ਸ਼ਿਕਾਰ ਆਪੇ ਲੱਭ ਲਿਆਂਦਾ, ਖੇਤਾਂ ਖੂਤਾਂ 'ਚ ਖੜੀਦਾ, ਉੱਥੇ ਕਰ ਲੈਂਦਾ ਸ਼ਿਕਾਰ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।